ਸਰ, ਅੱਜ ਤੋਂ ਬਾਅਦ ਇਹ ਨਹੀਂ ਹੋਏਗਾ। 6 ਰੁਪਏ ਦੀ ਚੀਜ਼ ਲਿਆ ਕੇ 20 ਰੁਪਏ ਦੀ ਵੇਚਦੇ ਆ, ਗੁੰਡਾ ਕੁੱਕੂ ਆ।
ਜਿਹੜੇ ਗਰੀਬ ਲੋਕ ਵਿਚਾਰੇ ਇੱਥੋਂ ਸਬਜ਼ੀਆਂ ਲੈ ਕੇ ਜਾ ਰਹੇ ਆ, ਉਹਨਾਂ ਤੇ ਵੀ ਪੰਜ ਪੰਜ ਪਰਚੀਆਂ ਜੇ ਦਿਨ 'ਚ ਲੱਗ ਜਾਂਦੀਆਂ, ਉਹਦੇ ਵਿਚਾਰੇ ਦੀ ਦਿਹਾੜੀ ਖਤਮ ਹੋ ਜਾਏਗੀ।
ਸਭ ਤੋਂ ਪਹਿਲਾਂ ਤੇ ਮੈਂ ਜਿਹੜੇ ਮੇਰੇ ਮੀਡੀਆ ਭਰਾ ਮੇਰੇ ਦਫ਼ਤਰ 'ਚ ਆਏ ਆ, ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਮੈਂ ਸਕੱਤਰ ਮਾਰਕੀਟ ਕਮੇਟੀ ਗੁਰਦਾਸਪੁਰ ਆਪ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਇਹ ਯੂਜ਼ਰ ਚਾਰਜਸ ਦਾ ਸਬਜ਼ੀ ਮੰਡੀ ਦਾ ਠੇਕਾ ਹੋਇਆ ਤੇ ਇਹਦੇ ਯੂਜ਼ਰ ਚਾਰਜਸ ਦੇ ਵਿੱਚ ਆ ਜਾਂਦਾ ਜਿੱਦਾਂ ਰੇਹੜੀ ਫੜੀ ਵਾਲੇ ਜਿਹੜੇ ਹੈਗੇ ਆ, ਜਦੋਂ 50 ਲੱਖ ਤੋਂ ਥੱਲੇ ਰਿਜ਼ਰਵ ਕੀਮਤ ਹੋਏ ਤਾਂ ਉਦੋਂ ਆਪਾਂ 50 ਸਕੁਏਅਰ ਫੁੱਟ ਤੱਕ ਦਾ ਜਿਹੜਾ ਰੇਟ ਹੈਗਾ ਆ ਉਹ 50 ਰੁਪਏ ਪ੍ਰਤੀ ਦਿਨ ਲੈਣਾ, ਤੇ ਜੇ 50 ਵਰਗ ਫੁੱਟ ਤੋਂ ਜ਼ਿਆਦਾ ਜਗ੍ਹਾ ਯੂਜ਼ ਕਰ ਰਿਹਾ ਹੋਏ ਤੇ ਆਪਾਂ 100 ਰੁਪਏ ਲੈਣਾ, ਠੀਕ ਹੈ। ਸੇਮ ਟਾਈਮ ਤੇ ਅਸੀਂ ਆਪਣੀ ਡੀਐਨਆਈਟੀ ਦੇ ਵਿੱਚ ਜਿਹੜਾ ਪਾਰਕਿੰਗ ਦੇ ਰੇਟਸ ਫਿਕਸ ਕੀਤੇ ਆ ਸਰਕਾਰ ਨੇ, ਜਿੱਦਾਂ ਕਿ ਇਹ ਵਾਲੀ ਲਿਸਟ ਹੈਗੀ ਆ, ਉਹ ਮੈਂ ਆਪ ਜੀ ਨੂੰ ਡਿਸਪਲੇ ਕਰ ਦਿੰਦਾ ਕਿ ਉਹ ਇਹ ਰੇਟਸ ਆ, ਇਹਦੇ ਮੇਰੀ ਲਿਸਟ ਤੁਸੀਂ ਲੈ ਵੀ ਸਕਦੇ ਹੋ। ਇੱਕ ਦੋ ਰੇਟਸ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ। ਫਾਰ ਐਗਜ਼ਾਮਪਲ ਆ, ਜਿੱਦਾਂ ਕਿ ਤਿੰਨ ਵਾਹਨ ਮੈਨ ਆਪਰੇਟਡ ਜਿਹੜਾ ਰੇਟ ਆ ਉਹ 12 ਰੁਪਏ 71 ਪੈਸੇ ਆ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੀ ਹੈ ਕਿ 9% ਸੈਂਟਰ GST ਹੁੰਦੀ ਆ, ਉਹਦੇ ਨਾਲ 1 ਰੁਪਏ 15 ਪੈਸੇ ਇਹ ਐਡ ਹੋ ਜਾਂਦੇ ਆ, ਤੇ 9% SGST ਹੁੰਦੀ ਆ, ਸਟੇਟ GST, ਉਹ ਵੀ 1 ਰੁਪਏ 15 ਪੈਸੇ ਜੇ ਪਾ ਕੇ ਟੋਟਲ 15 ਰੁਪਏ ਬਣਦੇ ਆ। ਵਸੂਲਣਯੋਗ ਰੇਟ ਸਮੇਤ GST 15 ਰੁਪਏ ਬਣਦੇ ਆ ਜੇ ਤਿੰਨ ਪਹੀਆ ਵਾਹਨ ਮੈਨ ਆਪਰੇਟਡ ਹੋਏ। ਇਸੇ ਤਰ੍ਹਾਂ ਹੀ ਤਿੰਨ ਪਹੀਆ ਵਾਹਨ ਮੋਟਰ ਆਪਰੇਟਡ।
ਕੱਲ੍ਹ ਦੀ ਡਿਸਪਲੇ ਹੋ ਚੁੱਕੀ ਹੈ, ਤੁਸੀਂ ਇਹ ਦੱਸੋ ਕਿ ਇਹ ਵੱਧ ਵਸੂਲ ਰਿਹਾ ਸੀ ਔਰ ਕੀ ਕਾਰਵਾਈ?
ਦੇਖੋ ਜੀ, ਮੈਨੂੰ ਤੁਹਾਡਾ ਜਿੱਦਾਂ ਜਿਹੜੀ ਮੀਡੀਆ ਦੇ ਵਿੱਚ ਕੱਲ੍ਹ ਮਤਲਬ ਕਿ ਵੀਡੀਓ ਵਾਇਰਲ ਹੋਈ ਆ, ਉਹ ਉਸ ਤੋਂ ਮਤਲਬ ਕਿ ਮੇਰੇ ਧਿਆਨ ਦੇ ਵਿੱਚ ਆਇਆ। ਤੇ ਜਦੋਂ ਹੀ ਜਿੱਦਾਂ ਡੀਐਨਆਈਟੀ ਦੀਆਂ ਸ਼ਰਤਾਂ ਹੈਗੀਆਂ ਸਾਡੀਆਂ ਵਸੂਲਣ 'ਚ, ਜਿੱਦਾਂ ਜੇ ਕੋਈ ਖਾਣ ਪੀਣ ਵਾਲੀ ਵਸਤੂ ਲਗਾਉਂਦਾ ਆ, ਉਹਦੇ ਕੋਲ ਇਹ ਲਾ ਸਕਦਾ, ਰੇਹੜੀ ਫੜੀ ਵਾਲੇ ਕੋਲ ਲਾ ਸਕਦਾ, ਇਨ ਐਡੀਸ਼ਨ ਟੂ ਪਾਰਕਿੰਗ ਵਾਲੇ ਕੋਲ ਲਾ ਸਕਦਾ। ਇਹ ਸਾਡੇ ਯੂਜ਼ਰ ਚਾਰਜਸ ਦੀ ਜਿਹੜੀ ਹੈਗੀ ਆ ਉਹ ਕੰਡੀਸ਼ਨਸ ਹੈਗੀ ਆ। ਬਟ ਬਾਕੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ ਮੈਨੂੰ ਨਹੀਂ ਮੇਰੇ ਧਿਆਨ 'ਚ ਆਈ। ਤੇ ਜਿਹੜਾ ਠੇਕੇਦਾਰ ਹੈਗਾ ਆ ਉਹ ਤਾਂ ਮਤਲਬ ਕਿ ਜਸਵਿੰਦਰ ਕੌਰ ਹੈ ਸਾਡੇ ਕਾਗਜ਼ਾਂ ਦੇ ਵਿੱਚ, ਜਿਹੜੀ ਕਿ ਪਟਿਆਲੇ ਦੀ ਹੈਗੀ ਹੈ। ਜਦੋਂ ਅਸੀਂ ਉਹਨੂੰ ਵਰਕ ਆਰਡਰ ਦਿੱਤਾ ਗਿਆ ਮੇਰੇ ਵੱਲੋਂ, ਤੇ ਵਰਕ ਆਰਡਰ ਦੇਣ ਉਪਰੰਤ ਉਹਨੂੰ ਨਾਲ ਦੀ ਨਾਲ ਹੀ ਮੈਂ ਜਿੱਦਾਂ ਹੈਗਾ ਉਹਨੂੰ ਪਹਿਲਾਂ ਜਿੱਦਾਂ ਆਪਾਂ ਵਰਕ ਆਰਡਰ ਦਿੱਤਾ ਉਹਨੂੰ, ਕਿਉਂਕਿ ਜਿਹੜਾ ਫਾਈਨੈਂਸ਼ੀਅਲ ਈਅਰ 31 ਮਾਰਚ 2025 ਨੂੰ ਖਤਮ ਹੋ ਗਿਆ ਸੀਗਾ, 1 ਅਪ੍ਰੈਲ 2025 ਤੋਂ ਅਗਲਾ 25-26 ਦਾ ਸ਼ੁਰੂ ਹੋਣਾ ਸੀਗਾ। ਤੇ 28/3 ਨੂੰ ਉਹਨੂੰ ਵਰਕ ਆਰਡਰ ਦਿੱਤਾ। ਵਰਕ ਆਰਡਰ ਦੇਣ ਉਪਰੰਤ ਮੈਂ ਫਿਰ ਉਹਨੂੰ 2/4/25 ਨੂੰ ਉਹਨੂੰ ਜਿਹੜਾ ਹੈਗਾ ਜਿਹੜਾ ਠੇਕੇਦਾਰ ਜਿਹੜਾ ਮੈਸ ਜਸਵਿੰਦਰ ਕੌਰ ਹੈ ਡੇਰਾ ਬਾਬਾ ਨਾਨਕ ਰੋਡ ਬਟਾਲਾ, ਉਹਨੂੰ ਮੈਂ ਚਿੱਠੀ ਕੱਢ ਦਿੱਤੀ ਪਾਰਕਿੰਗ ਰੇਟਾਂ ਦੀ ਸੂਚੀ ਲਗਾਉਣ ਬਾਰੇ ਤੇ ਲੇਬਰ I card ਬਣਾਉਣ ਸੰਬੰਧੀ, ਠੀਕ ਹੈ, ਕਿ ਜਦ ਕਿ ਮੈਂ ਵੀ ਦੇਖਿਆ ਕਿ ਉਹਨੇ ਹਜੇ ਤੱਕ ਉੱਥੇ ਫਲੈਕਸ ਬੋਰਡ ਨਹੀਂ ਲਗਾਏ ਗਏ, ਠੀਕ ਹੈ। ਜਦੋਂ ਮੇਰੇ ਮੀਡੀਆ ਔਰ ਮੇਰੇ ਕੋਲ ਕਈ ਵਾਰੀ ਮੈਂ ਉਹਨੂੰ ਵਰਬਲੀ ਤੇ ਮੇਰੇ ਸਟਾਫ ਨੂੰ ਉਹਨੂੰ ਵਰਬਲੀ ਵੀ ਕਿਹਾ ਗਿਆ ਕਿ ਉੱਥੇ ਫਲੈਕਸ ਬੋਰਡ ਲਗਾਏ ਜਾਣ। ਜਦੋਂ ਮੇਰੇ ਧਿਆਨ ਵਿੱਚ ਤੁਹਾਡੀ ਮੀਡੀਆ ਦੇ ਥਰੂ ਗੱਲ ਇਹ ਚੀਜ਼ ਆਈ, ਤਾਂ ਮੈਂ ਫਿਰ ਉਹਨੂੰ ਉਸ ਤੋਂ ਬਾਅਦ ਵਿੱਚ ਹੀ ਕੱਲ੍ਹ 'ਚ ਉਹਨੂੰ ਪੱਤਰ ਇਸ਼ੂ ਕੀਤਾ 23/4 ਨੂੰ ਕਿ ਦੁੱਗਣਾ ਪਾਰਕਿੰਗ ਰੇਟ ਵਸੂਲਣ ਸੰਬੰਧੀ। ਤੇ ਉਹਨੂੰ ਮੈਂ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਹਿਲਾਂ ਮੈਂ ਚਿੱਠੀ ਕੱਢੀ ਆ, ਉਹਦੇ ਵਿੱਚ ਮੈਂ ਆਪ ਜੀ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਆਪਣੇ ਅੱਗੇ ਕਰਿੰਦੇ ਰੱਖੇ ਆ, ਤੇ ਇੱਕ ਤਾਂ ਲੇਬਰ ਰੇਟ ਦੇ ਫਲੈਕਸ ਬੋਰਡ ਲਗਾਉਣੇ ਆ, ਤੇ ਸਾਡੀ ਡੀਐਨਆਈਟੀ ਮੁਤਾਬਕ ਜਿਹੜਾ ਕੋਈ ਠੇਕੇਦਾਰ ਆਪਣਾ ਕਰਿੰਦਾ ਰੱਖਦਾ, ਉਹਨੇ ਮਤਲਬ ਕਿ ਆਈਡੀ ਕਾਰਡ ਬਣਾ ਕੇ ਇੱਕ ਆਈਡੀ ਕਾਰਡ ਉਹਦੇ ਉਹਨਾਂ ਕੋਲ ਕਰਿੰਦੇ ਕੋਲ ਹੋਣਾ ਚਾਹੀਦਾ ਤੇ ਉਹਦੀਆਂ ਫੋਟੋ ਕਾਪੀ ਜਿਹੜੀਆਂ ਹੈਗੀਆਂ ਉਹ ਮੇਰੇ ਦਫ਼ਤਰ ਕੋਲ ਹੋਣੀਆਂ ਚਾਹੀਦੀਆਂ, ਜੋ ਕਿ ਠੇਕੇਦਾਰ ਵੱਲੋਂ ਮੈਨੂੰ ਨਹੀਂ ਦਿੱਤੀਆਂ ਗਈਆਂ। ਜਦੋਂ ਮੇਰੀ ਠੇਕੇਦਾਰ ਨਾਲ ਫੋਨ 'ਤੇ ਗੱਲ ਹੋਈ ਤੇ ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰੋਵਾਈਡ ਕਰਤੀਆਂ, ਪਰ ਮੈਂ ਉਹਦੀਆਂ ਕਾਪੀਆਂ ਆਪ ਨੂੰ ਦੇ ਦੂੰਗਾ। ਉਸ ਉਪਰੰਤ ਮੇਰਾ ਕੱਲ੍ਹ ਨੂੰ ਨੋਟਿਸ ਕੱਢਤਾ 24 ਘੰਟੇ ਦਾ, ਤੇ 24 ਘੰਟੇ ਦਾ ਜਿਹੜਾ ਵੀ ਜੋ ਵੀ ਨੋਟਿਸ, ਜਦੋਂ ਵੀ ਇਹਦਾ ਕੋਈ ਜਵਾਬ ਆਉਂਦਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਮੈਂ ਇਹ ਕਰਨੀ ਯਕੀਨੀ ਬਣਾਵਾਂਗਾ, ਜੋ as a secretary market committee ਮੇਰੀ ਡਿਊਟੀ ਬਣਦੀ ਹੈ।
ਇਹਦਾ ਕਹਿਣਾ ਕਿ ਫੜੀਆਂ ਦੀ ਸਾਨੂੰ ਪੈਸੇ ਨਹੀਂ ਆ ਰਹੇ, ਉਹ ਕੋਈ ਪ੍ਰਾਈਵੇਟ ਬੰਦਾ ਕਲੈਕਟ ਕਰ ਰਿਹਾ ਹੈ, ਸਹੀ ਹੈ?
ਉਹ ਤਾਂ ਮਤਲਬ ਕਿ ਇਹਦਾ ਕਰਿੰਦਾ ਹੀ ਕਹਿ ਰਿਹਾ, ਉਹ ਤੇ ਐਕਚੁਅਲ ਪੋਜੀਸ਼ਨ ਉਦੋਂ ਸਾਹਮਣੇ ਆਏਗੀ ਕਿ ਜਦੋਂ ਜਸਵਿੰਦਰ ਕੌਰ ਜਿਹੜੀ ਐਕਚੁਅਲ ਠੇਕੇਦਾਰ ਆ ਉਹ ਸਾਹਮਣੇ ਆਏਗੀ, ਜਾਂ ਤੁਸੀਂ ਉਹਦਾ ਵਰਸ਼ਨ ਲਓਗੇ ਕਿ ਕੀ ਪੋਜੀਸ਼ਨ ਆ। ਮੇਰੇ ਧਿਆਨ ਦੇ ਵਿੱਚ ਤੇ ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਆ। ਜੋ ਰੇਟਸ ਹੈਗੇ ਆ, ਜਦੋਂ ਅਸੀਂ ਇਹਨੂੰ ਵਰਕ ਆਰਡਰ ਦਿੱਤਾ ਆ, ਜਦੋਂ ਸਾਨੂੰ ਕੋਈ ਰਿਟਨ 'ਚ ਕੰਪਲੇਂਟ ਦੇਗਾ ਕਿ ਰੇਹੜੀ ਫੜੀ ਵਾਲੇ ਉਹ ਪੈਸੇ ਨਹੀਂ ਦੇ ਰਹੇ, ਤੇ ਅਸੀਂ ਉਹਨਾਂ 'ਤੇ ਵੀ ਐਕਸ਼ਨ ਲੈ ਸਕਦੇ ਹਾਂ। ਇਹ ਤਾਂ ਮਤਲਬ ਕਿ ਆਪਾਂ ਤੁਸੀਂ ਵੀ ਸਮਝਦੇ ਹੋ ਕਿ ਮੀਡੀਆ ਦੇ ਵਿੱਚ ਜਿਹੜੀਆਂ ਰਿਊਮਰਸ ਤੇ ਬਹੁਤ ਜ਼ਿਆਦਾ ਹੁੰਦੀਆਂ, ਬਟ ਅੰਟਲ ਔਰ ਅਨਲੈਸ ਸਾਨੂੰ ਕੋਈ ਰਿਟਨ ਨਹੀਂ ਆਉਂਦਾ ਜਾਂ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਆਉਂਦਾ, ਤੇ ਅਸੀਂ ਜਿਹੜੀ ਆ ਆਪਾਂ ਕਿੱਦਾਂ ਕਹਿ ਸਕਦੇ ਹਾਂ ਇਹ ਚੀਜ਼ਾਂ। ਜੇ ਕੋਈ ਰਿਟਨ ਦੇ ਵਿੱਚ ਇੱਦਾਂ ਕੁਛ ਆਏਗਾ, ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਏਗੀ, ਜੋ as a secretary market committee Gurdaspur ਮੇਰੀ ਡਿਊਟੀ ਬਣਦੀ ਹੈ। ਮੈਂ ਪਹਿਲਾਂ ਪੱਤਰ ਕੱਢ ਚੁੱਕਿਆ, ਇਹਨੂੰ ਸ਼ੋਅ ਕਾਜ਼ ਨੋਟਿਸ ਦਿੱਤਾ 24 ਤੇ ਅੱਜ ਸ਼ਾਮ ਤੱਕ ਉਹਦਾ ਆਨਸਰ ਆ ਜਾਂਦਾ, ਜੋ ਵੀ ਬਣਦੀ ਕਾਰਵਾਈ ਹੈ ਉਹ ਮੇਰੇ ਵੱਲੋਂ ਕਰ ਦਿੱਤੀ ਜਾਏਗੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਮੇਰੀ ਮਿਸਿਜ ਦੇ ਨਾਂ ਤੇ ਟੈਂਡਰ ਹੈ ਜਸਵਿੰਦਰ ਕੌਰ ਐਂਡ ਕੰਪਨੀ, ਜੋ ਕਿ ਗੁਰਦਾਸਪੁਰ ਯੂਜ਼ਰ ਚਾਰਜਰ ਦੇ ਨਾਂ ਤੇ ਟੈਂਡਰ ਹੈ ਕਿ 50 ਲੱਖ ਤੋਂ ਥੱਲੇ ਆ।
ਕੀ ਨਾਮ ਤੁਹਾਡਾ?
ਉਹਦੇ ਵਿੱਚ ਯੂਜ਼ਰ ਚਾਰਜਰ ਦੇ ਵਿੱਚ ਇਹ ਆ ਕਿ ਇੱਕ ਵਾਰ ਬੰਦਾ ਮੰਡੀਓਂ ਚੱਲ ਜਾਂਦਾ ਸਮਾਨ ਲੈ ਕੇ ਜਾਂ ਸਬਜ਼ੀ ਲੈ ਕੇ ਤੇ ਦੁਬਾਰਾ ਐਂਟਰ ਹੁੰਦਾ, ਤੇ ਅਸੀਂ ਦੁਬਾਰਾ ਜੋ ਰੇਟ ਲਿਸਟ ਦੇ ਹਿਸਾਬ ਨਾਲ ਦੁਬਾਰਾ ਯੂਜ਼ਰ ਚਾਰਜਰ ਲੈਣ ਦੇ ਹੱਕਦਾਰ ਆ, ਤੇ ਜੋ ਦੁਕਾਨ ਵਹੀਕਲ ਵਾਲਾ ਉਹ ਦੇਣ ਦਾ ਹੱਕਦਾਰ ਆ, ਚਾਹੇ ਸ਼ਾਮਾਂ ਤੱਕ 8 ਫੇਰੇ ਲਾਏ, 15 ਰੁਪਏ ਜੇ ਸਾਡੀ ਪਰਚੀ ਆ ਤੇ 8 ਦੇ ਹਿਸਾਬ ਨਾਲ 120 ਰੁਪਏ ਬਣਦੇ ਆ। ਜੇ ਸਾਡੇ ਕਰਿੰਦਿਆਂ ਨੇ ਉਹਨਾਂ ਕੋਲ 30 ਰੁਪਏ ਲੈ ਲਏ ਤੇ ਕੋਈ ਜ਼ਿਆਦਾ ਨਹੀਂ, ਉਹ ਕਈ ਬੰਦੇ 8-8 ਫੇਰੇ ਵੀ ਲਾਉਂਦੇ ਆ।
ਉਹਦੇ ਵਿੱਚ ਕੋਈ ਫੜੀਆਂ ਦਾ ਆੜ੍ਹਤੀ ਆ ਜਾਂ ਪ੍ਰਧਾਨ ਆ, ਉਹਨੇ ਆਬਜੈਕਸ਼ਨ ਲਾਇਆ ਕਿ ਇਹ ਗੁੰਡੇ ਆ, ਗੁੰਡੇ ਟੈਕਸ ਲੈ ਰਹੇ ਆ। ਸਾਨੂੰ ਪੰਜਾਬ ਗੌਰਮੈਂਟ ਨੇ ਟੈਂਡਰ ਦਿੱਤਾ।
ਪਰ ਕੋਈ ਬੰਦਾ ਜਿਹੜਾ ਇੱਕ ਫੇਰਾ ਲਾਉਂਦਾ, ਉਹਦੇ ਕੋਲੋਂ ਡਬਲ ਚਾਰਜ ਕੀਤੇ ਜਾਏ। ਕੋਈ ਮੰਨਿਆ ਵੀ ਤਿੰਨ ਚਾਰ ਫੇਰੇ ਲਾਉਂਦਾ ਹੋਏਗਾ, ਲੇਕਿਨ ਕੋਈ ਬੰਦਾ ਇੱਕ ਲਾਉਂਦਾ, ਉਹਦੇ ਕੋਲੋਂ ਕਿਉਂ ਡਬਲ ਚਾਰਜ ਕੀਤੇ ਜਾਏ?
100 ਦੇ ਵਿੱਚੋਂ 20 ਬੰਦੇ ਆ ਜਿਹੜੇ ਸਿੰਗਲ ਲਾਉਂਦੇ ਆ, 80 ਬੰਦੇ ਜਿਹੜੇ ਉਹ ਆ ਜਿਹੜੇ ਡਬਲ ਜਾਂ ਟ੍ਰਿਪਲ ਫੇਰਾ ਲਾਉਂਦੇ ਆ। ਜੇ ਮੰਨ ਲਓ ਅਸੀਂ ਉਹਨਾਂ ਕੋਲ 30 ਰੁਪਈਏ ਪਰਚੀ ਲੈ ਲਈ ਆ ਤੇ 15 ਰੁਪਈਏ ਉਹਨਾਂ ਦਾ ਫਾਇਦਾ ਹੋਇਆ, ਸਾਡਾ ਨੁਕਸਾਨ ਹੋਇਆ।
ਏਡੀਸੀ ਸਾਹਿਬ ਕਹਿ ਗਏ ਆ ਕਿ ਜਿਹੜਾ ਦੋ ਤਿੰਨ ਫੇਰੇ ਲਾਉਂਦਾ, ਉਹਨੂੰ ਦੋ ਤਿੰਨ ਵਾਰੀ ਪੈਸੇ ਮਿਲਨੇ ਆ ਉਹਨੂੰ ਵੀ।
ਅਸੀਂ ਅੱਜ ਤੋਂ ਬਾਅਦ ਪਰਚੀ ਰੇਟ ਲਿਸਟ ਦੇ ਹਿਸਾਬ ਨਾਲ ਲਵਾਂਗੇ, ਲੇਕਿਨ ਹਰ ਫੇਰੇ ਪਰਚੀ ਲਵਾਂਗੇ, ਚਾਹੇ ਕੋਈ ਬੰਦਾ 2 ਵਾਰਾਂ ਆਏ ਚਾਹੇ 5 ਵਾਰਾਂ ਆਏ। ਰੇਟ ਲਿਸਟਾਂ ਬਕਾਇਦਾ ਗੇਟਾਂ ਦੇ ਉੱਤੇ ਲਾ ਦਿੱਤੀਆਂ ਜਾਣਗੀਆਂ। ਅੱਜ 3 ਐਤਵਾਰ ਕੱਢ ਲਓ, 24 ਤਰੀਕ ਆ, 21 ਦਿਨ ਹੋ ਗਏ। ਫੜੀਆਂ ਦੀ ਮੇਰੀ ਪਰਚੀ 50 ਵਰਗ ਫੁੱਟ ਦੇ ਹਿਸਾਬ ਦੇ ਨਾਲ 50 ਰੁਪਏ ਡੇਲੀ ਦੀ ਆ। ਆ ਕਿਹੜਾ ਕੁੱਕੂ ਜਿਹੜਾ ਪ੍ਰਧਾਨ ਆ ਫੜੀਆਂ ਦਾ, ਇਸ ਬੰਦੇ ਨੇ ਮੇਰਾ 1,05,000 ਰੁਪਏ ਦਾ ਨੁਕਸਾਨ ਕਰਾਇਆ। ਇਹ ਪੰਜਾਬ ਗੌਰਮੈਂਟ ਜ਼ਿੰਮੇਵਾਰ ਆ ਜਾਂ ਕੁੱਕੂ ਪ੍ਰਧਾਨ ਜ਼ਿੰਮੇਵਾਰ ਆ?
ਸੈਕਟਰੀ ਸਾਹਿਬ ਨੂੰ ਤੁਹਾਡੀ ਇਹ ਕੰਪਲੇਂਟ ਵੀ ਕੀਤੀ, ਉਹ ਕਹਿੰਦੇ ਮੈਨੂੰ ਰਿਟਨ ਕੰਪਲੇਂਟ ਕੋਈ ਨਹੀਂ ਆਈ ਤੁਸੀਂ।
ਮੈਂ ਸਰ ਰਿਟਨ ਕੰਪਲੇਂਟ ਹੁਣੇ 5 ਮਿੰਟ ਦੇ ਅੰਦਰ ਅੰਦਰ ਲਿਖਤੀ ਦੇ ਦੇਣੀ ਆ। ਪੰਜਾਬ ਗੌਰਮੈਂਟ ਨੂੰ ਇਹ ਬੰਦਾ ਕੁੱਕੂ ਜਿਹੜਾ ਪ੍ਰਧਾਨ ਆ, ਐਕਸ ਪ੍ਰਧਾਨ ਆ, ਉਹ ਚੈਲੰਜ ਕਰ ਰਿਹਾ। ਹੁਣ ਕੋਈ ਪ੍ਰਧਾਨ ਨਹੀਂ ਆ ਉਹ, ਤੇ ਸਾਨੂੰ ਅੱਗੇ ਗੁੰਡਾ ਕਹਿ ਰਿਹਾ। ਅਸੀਂ ਇੱਜ਼ਤਦਾਰ ਆਦਮੀ ਆ, ਅਸੀਂ ਗੁੰਡੇ ਨਹੀਂ ਆ।
ਸਰ, ਜਿਹੜੇ ਲੋਕ ਆਉਂਦੇ ਨੇ ਤੇ ਉਹਨਾਂ ਦਾ ਕੀ ਕਸੂਰ ਆ ਜਿਹੜੇ ਡਬਲ ਪੈਸੇ ਵਸੂਲ ਕੀਤੇ ਜਾ ਰਹੇ ਨੇ ਸਾਰੇ ਚੀਜ਼ ਤੇ?
ਸਰ ਅੱਜ ਤੋਂ ਬਾਅਦ ਇਹ ਨਹੀਂ ਹੋਏਗਾ।
ਠੀਕ ਹੈ,
ਜਿਹੜੇ 100 ਚੋਂ 20 ਬੰਦੇ ਆ ਸਿੰਗਲ ਲੈਂਦੇ ਆ, ਉਹਨਾਂ ਕੋਲ ਅਸੀਂ 15 ਰੁਪਈਏ ਲਵਾਂਗੇ।
ਠੀਕ ਹੈ।
ਠੀਕ।
ਜਿਹੜੇ 80 ਬੰਦੇ ਆ ਉਹਨਾਂ ਕੋਲ ਅਸੀਂ 3 ਫੇਰੇ ਆਉਂਦੇ ਆ, 5 ਫੇਰੇ ਆਉਂਦੇ ਆ, ਅਸੀਂ ਉਸ ਹਿਸਾਬ ਨਾਲ ਰੇਟ ਲਿਸਟ ਦੇ ਹਿਸਾਬ ਨਾਲ ਪੈਸੇ ਉਹ ਹਾਂ, ਰੇਟ ਲਿਸਟ ਅੱਜ ਡਿਸਪਲੇ ਹੋ ਜਾਏਗੀ।
ਫਲੈਕਸ ਡਿਸਪਲੇ ਕਰੋਗੇ?
ਉਸ ਤੋਂ ਬਾਅਦ ਅਸੀਂ ਕੀ ਹੈ ਕਿ ਸਾਡਾ ਯੂਜ਼ਰ ਚਾਰਜ ਦੇ ਨਾਂ ਤੇ ਟੈਂਡਰ ਹੈ, ਸਾਡਾ ਪਾਰਕਿੰਗ ਦੇ ਨਾਂ ਤੇ ਟੈਂਡਰ ਨਹੀਂ ਆ।
ਠੀਕ ਹੈ ਜੀ।
ਸਾਡੇ ਨਾਲ ਜੇ ਕਿਸੇ ਬੰਦੇ ਨੇ ਕਿੰਤੂ ਪਰੰਤੂ ਕਰਨੀ ਹੈ, ਇੱਥੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਨੂੰ ਕੰਪਲੇਂਟ ਕਰਨਗੇ, ਸਾਨੂੰ ਗੁੰਡੇ ਨਹੀਂ ਆਖਣਗੇ। ਅਸੀਂ ਗੁੰਡੇ ਨਹੀਂ, ਅਸੀਂ ਇੱਜ਼ਤਦਾਰ ਆ। ਮੈਂ ਇੱਕ ਸਰਵਿਸਮੈਨ ਆ, ਮੈਂ 18 ਸਾਲ ਫੌਜ ਦੀ ਨੌਕਰੀ ਕੀਤੀ ਆ, ਇੱਜ਼ਤ ਨਾਲ ਕੀਤੀ ਆ। ਇਹ ਬੰਦੇ 6 ਰੁਪਈਏ ਦੀ ਚੀਜ਼ ਲਿਆ ਕੇ 20 ਰੁਪਈਏ ਵੇਚਦੇ ਆ, ਇਹ ਨਹੀਂ ਆ ਗੁੰਡੇ?
ਠੀਕ ਹੈ।
6 ਰੁਪਈਏ ਦੀ ਚੀਜ਼ ਲਿਆ ਕੇ 20 ਰੁਪਈਏ ਦੀ ਵੇਚਦੇ ਆ, ਗੁੰਡਾ ਕੁੱਕੂ ਆ। ਪਿਆਜ਼ ਦਾ ਰੇਟ 12 ਰੁਪਈਏ ਆ, ਇੱਥੇ 28 ਰੁਪਈਏ ਵੇਚਦੇ ਆ।
ਚੱਲ ਆਪਣੇ ਲਾਈ ਲਾਈ।
ਇਹ ਸਾਨੂੰ ਗੁੰਡੇ ਕਹਿੰਦੇ ਆ।
ਚਲਾ।
ਠੀਕ ਹੈ।
ਕੱਲ੍ਹ ਇੱਕ ਆਪਣੀ ਵੀਡੀਓ ਵੀ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਇੱਕ ਆਈ ਸੀਗੀ, ਲੋਕਾਂ ਤੋਂ ਵੀ ਕੰਪਲੇਨ ਸੀਗੀ ਕਿ ਇੱਥੇ ਜਿਹੜੇ ਹੈ ਆਪਣੇ ਈ ਰਿਕਸ਼ਾ ਹੋ ਗਏ, ਮੋਟਰਸਾਈਕਲ ਹੋ ਗਏ, ਗੱਡੀਆਂ ਦੀ ਜਿਹੜੀਆਂ ਪਰਚੀਆਂ ਵੱਧ ਲਾਈਆਂ ਜਾਂਦੀਆਂ। ਹੁਣ ਤੁਹਾਡੇ ਸਾਹਮਣੇ ਠੇਕੇਦਾਰ ਦੇ ਬੰਦੇ ਵੀ ਇੱਥੇ ਖੜ੍ਹੇ ਆ ਜਿਹੜੀ ਪਰਚੀਆਂ ਲਾਉਂਦੇ ਆ। ਅਸੀਂ ਆਪਣੇ ਜਿਹੜੇ ਟੈਂਪੂ ਵਾਲੇ ਸੀਗੇ, ਗੱਡੀ ਵਾਲੇ, ਉਹਨਾਂ ਕੋਲ ਪੁੱਛਿਆ ਕਿੰਨੀਆਂ ਪਰਚੀਆਂ ਲਾਈਆਂ। ਜੋ ਧਿਆਨ ਵਿੱਚ ਆਇਆ ਕਿ ਇਹ ਇਹੀ ਆਇਆ ਕਿ ਜੋ ਅਸੀਂ ਐਜ਼ ਪਰ ਦੀ ਰੂਲਸ ਪਰਚੀਆਂ ਰੱਖੀ ਦੀਆਂ, ਉਹਦੇ ਨਾਲੋਂ ਕਿਤੇ ਨਾ ਕਿਤੇ ਜੋ ਪਰਚੀ ਸਾਹਮਣੇ ਆਈ ਹੈ, ਉਹ ਵੱਧ ਲਾਈ ਗਈ ਹੈ। ਜਦੋਂ ਅਸੀਂ ਇਹਨਾਂ ਦਾ ਪੱਖ ਸੁਣਿਆ, ਉਹ ਕਹਿੰਦੇ ਕਿ ਉਹ ਇੱਕ ਪਰਚੀ ਤੇ ਤਿੰਨ ਤਿੰਨ ਚਾਰ ਚਾਰ ਗੇੜੇ ਲਾਉਂਦੇ ਆ। ਬਟ ਜੋ ਐਜ਼ ਪਰ ਦੀ ਮੈਂ ਇਹਨਾਂ ਨੂੰ ਫਿਰ ਕਿਹਾ, ਇਹਨਾਂ ਨੂੰ ਵੀ ਕਿਹਾ, ਪਲੱਸ ਲੋਕਾਂ ਨੂੰ ਵੀ ਹਦਾਇਤ ਦਿੰਦਾ, ਕਿਉਂਕਿ ਇਹ ਜਿਹੜੀ ਪਰਚੀ ਦੇ ਨਾਲ ਸਾਡੀ ਮੇਨਟੇਨੈਂਸ ਹੁੰਦੀ ਹੈ, ਸਾਡਾ ਸਭ ਕੁਛ ਮੰਡੀ ਦਾ ਹੁੰਦਾ। ਜਿਸ ਤਰ੍ਹਾਂ ਤੁਸੀਂ ਵੇਖਿਓ ਕਿ ਹੁਣ ਮੰਡੀ ਦੀ ਵੀ ਇਹ ਸੜਕ ਬਣਨ ਵਾਲੀ ਹੈ, ਸਾਡੇ ਕੋਲ ਪੈਸਾ ਇਕੱਠਾ ਹੋਏਗਾ ਤਾਂ ਫਿਰ ਹੀ ਤੁਹਾਡੇ ਲਈ ਕਰ ਪਾਵਾਂਗੇ, ਲੋਕਾਂ ਦੀ ਸਹੂਲਤ ਲਈ ਹੈ। ਅਸੀਂ ਐਜ਼ ਪਰ ਦੀ ਰੂਲ ਚੱਲਣਾ। ਮੈਂ ਅੱਜ ਇਹਨਾਂ ਨੂੰ ਸਖਤ ਹਦਾਇਤ ਕਹਿ ਕੇ ਜਾ ਰਹੇ ਹਾਂ, ਜੇ ਦੋ ਗੇੜੇ ਲਾਉਂਦੇ, ਦੋਨੋਂ ਦੋ ਪਰਚੀਆਂ ਲੱਗਣਗੀਆਂ। ਬਸ ਇੱਕ ਪਰਚੀ ਤੁਸੀਂ ਵੱਧ ਕੱਟ ਕੇ ਤੁਸੀਂ ਉਹ ਨਹੀਂ ਕਰ ਸਕਦੇ। ਦੂਸਰੀ ਗੱਲ ਹੈ, ਅਸੀਂ ਹੁਣ ਜਦ ਸੈਕਟਰੀ ਆਪਣੇ ਮਾਰਕੀਟ ਕਮੇਟੀ ਹੈ, ਉਹਨੂੰ ਵੀ ਇੱਥੇ ਬਿਠਾਵਾਂਗੇ, ਉਹ ਇਨਕੁਆਇਰੀ ਕਰਕੇ ਰਿਪੋਰਟ ਪੇਸ਼ ਕਰੇਗਾ ਕਿ ਕੀ ਇਹ 'ਚ ਸੱਚ ਹੈ ਤੇ ਕੀ ਝੂਠ ਹੈ, ਕੀ ਲੋਕਾਂ ਦਾ ਫਿਰ ਉਸ ਤੋਂ ਬਾਅਦ ਕੀ ਨਿਚੋੜ ਕੱਢਣਾ ਤੇ ਅਸੀਂ ਫਰਦਰ ਕੀ ਕਰਨਾ, ਇਹਦਾ ਹੱਲ ਕੀ ਕਰਨਾ, ਤਾਂ ਜੋ ਕਿਸੇ ਜਿਹਨੂੰ ਠੇਕਾ ਦਿੱਤਾ, ਉਹਦੇ ਕੋਲ ਅਸੀਂ ਠੇਕਾ ਲੈਂਦੇ ਹਾਂ, ਉਹਦੀ ਰੋਜੀ ਰੋਟੀ ਨਾ ਮਰੇ, ਪਲੱਸ ਜਿਹੜੇ ਗਰੀਬ ਲੋਕ ਵਿਚਾਰੇ ਇੱਥੋਂ ਸਬਜ਼ੀਆਂ ਲੈ ਕੇ ਜਾ ਰਹੇ ਆ, ਉਹਨਾਂ ਤੇ ਵੀ ਪੰਜ ਪੰਜ ਪਰਚੀਆਂ ਜੇ ਦਿਨ 'ਚ ਲੱਗ ਜਾਂਦੀਆਂ, ਉਹਦੇ ਵਿਚਾਰੇ ਦੀ ਦਿਹਾੜੀ ਖਤਮ ਹੋ ਜਾਏਗੀ। ਤੇ ਇਸ ਕਰਕੇ ਮੇਰਾ ਇਹੀ ਹੈ ਕਿ ਅਸੀਂ ਹਰ ਇੱਕ ਦਾ ਪੱਖ ਸੁਣ ਕੇ ਸਹੀ ਤਰੀਕੇ ਨਾਲ ਡਿਸੀਜਨ ਲੈ ਕੇ ਸਰਕਾਰ ਦਾ ਵੀ ਫਾਇਦਾ ਹੋਏ ਤੇ ਲੋਕਾਂ ਦਾ ਵੀ ਫਾਇਦਾ ਹੋਏ, ਉਹ 'ਤੇ ਕਰਾਂਗੇ। ਹੁਣ ਤੁਹਾਡੇ ਸਾਹਮਣੇ ਮੇਰੇ ਨਾਲ ਖੜ੍ਹੇ ਹੈ ਤੇ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਹਾਡੇ ਕੋਲ ਦੂਜੀ ਵਾਰ ਜਾਂ ਤੀਜੀ ਵਾਰ ਆ ਰਹੇ ਆ, ਤੁਸੀਂ ਤਿੰਨ ਪਰਚੀਆਂ ਲਾਓ। ਇਹਦੇ ਨਾਲ ਤੁਸੀਂ ਵੀ ਆਪਣੇ ਸੱਚੇ ਰਹੋਗੇ ਤੇ ਲੋਕਾਂ ਨੂੰ ਵੀ ਰਹੇਗਾ ਕਿ ਮੈਂ ਜੇ ਐਵੇਂ ਛੋਟੀ ਜਿਹੀ ਗੱਡੀ ਲਿਆ ਰਿਹਾ, ਮੈਂ ਵੱਡੀ ਗੱਡੀ ਲੈ ਜਾ, ਜੇ ਮਾਲ ਜ਼ਿਆਦਾ ਹੈ ਤੇ ਇੱਕ ਵਾਰੀ ਉਹ 'ਚੋਂ ਮੇਰੇ ਪੈਸੇ ਬਚ ਜਾਣਗੇ ਤੇ ਨਾਲੇ ਫੇਰਾ ਵੀ ਬਚ ਜਾਏਗਾ ਤੇ ਮੈਂ ਆਪਣਾ ਜਿਹੜਾ ਆ ਸਮਾਨ ਹੈ ਉਹ ਘੱਟ ਪਰਚੀ 'ਤੇ ਲੈ ਕੇ ਜਾਵਾਂਗਾ। ਤੇ ਇਹੀ ਮੈਂ ਸਾਰਿਆਂ ਨੂੰ, ਲੋਕਾਂ ਨੂੰ ਵੀ ਅਪੀਲ ਕਰਦਾ, ਮੇਰੇ ਜਿਹੜੇ ਗ੍ਰਾਹਕ ਇੱਥੇ ਆਉਂਦੇ ਆ ਸਾਡੀ ਮੰਡੀ 'ਚ ਸਬਜ਼ੀਆਂ ਖਰੀਦਣ ਆਉਂਦੇ ਆ, ਕੋਈ ਵੀਰ ਭਰਾ, ਕਿ ਆਪਣੀਆਂ ਪਰਚੀਆਂ ਸਹੀ। ਦੂਜੀ ਗੱਲ, ਜਿਹੜੀ ਰੇਟ ਲਿਸਟ ਹੈ ਉਹ ਤੁਸੀਂ ਇੱਥੇ ਲਾਣੀ।
ਠੀਕ ਹੈ ਸਰ।
ਠੀਕ ਹੈ ਜੀ, ਉਹ ਫਲੈਕਸ ਬਣਾ ਕੇ ਸਵੇਰ ਤੱਕ ਲੱਗਿਆ ਹੋਣਾ ਚਾਹੀਦਾ ਤੇ ਉਹੀ ਪਰਚੀ ਕੱਟਣੀ ਹੈ। ਜੇ ਤੀਜੀ ਵਾਰੀ ਆਏ, ਤੀਜੀ ਵਾਰੀ ਕੱਟੋ, ਚੌਥੀ ਵਾਰੀ ਆਏ, ਚੌਥੀ ਵਾਰੀ ਪਰਚੀ ਕੱਟੋ, ਹੈ ਨਾ, ਤਾਂ ਕਿ ਤੁਹਾਡੇ ਤੇ ਵੀ ਕੱਲ੍ਹ ਤੋਂ ਕੋਈ ਗੱਲ ਨਾ ਆਏ ਤੇ ਲੋਕਾਂ ਨੂੰ ਵੀ ਇਸ਼ੂ ਨਾ ਹੋਏ ਕਿ ਸਾਡੇ ਕੋਲ ਵੱਧ ਪਰਚੀਆਂ ਕਟਵਾਉਂਦੇ।
ਠੀਕ ਹੈ ਸਰ।
ਇਹ ਚੀਜ਼ ਹੈ। ਤੇ ਤੁਹਾਡੇ ਆਪਣੇ ਮੀਡੀਆ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਦੇਖੋ ਜੀ, ਇੱਕ ਸਬਜ਼ੀ ਮੰਡੀ ਸਾਡੇ ਛੋਟੇ ਜਿਹੜੇ ਮੈਂ ਕਹਾਂ ਕਿ ਦੁਕਾਨਦਾਰ ਹੈ ਸਬਜ਼ੀਆਂ ਵਾਲੇ, ਫਰੂਟਾਂ ਵਾਲੇ, ਉਹਨਾਂ ਦਾ ਮੇਨ ਅੱਡਾ ਹੈ। ਇੱਥੋਂ ਹੀ ਸਾਰੀ ਗੱਲ ਚੱਲਦੀ ਹੈ ਸਵੇਰ ਦੀ। ਤੇ ਸਾਰੇ ਮੇਰੇ ਇੱਥੇ ਹੁਣ ਜਿਹੜੇ ਦੁਕਾਨਦਾਰ ਨੇ, ਜਿਹੜੇ ਵੇਚਣ ਵਾਲੇ ਆ, ਇਹੀ ਅਪੀਲ ਹੈ, ਹਰ ਆਪਣੀਆਂ ਪਰਚੀਆਂ ਕਟਾ ਕੇ ਪ੍ਰੋਪਰ ਰੂਲ ਦੇ ਹਿਸਾਬ ਨਾਲ ਕੰਮ ਕਰੋ, ਤਾਂ ਜੋ ਅਸੀਂ ਇਹਦੀ ਡਿਵੈਲਪਮੈਂਟ ਵੀ ਕਰਾ ਸਕੀਏ ਤੇ ਲੋਕਾਂ ਦਾ ਰੁਜ਼ਗਾਰ ਵੀ ਵਧਾ ਸਕੀਏ। ਧੰਨਵਾਦ।